ਜੀ, ਜੋ ਹਰਿਮੰਦਰ ਸਾਹਿਬ ਦੇ ਉੱਪਰ ਜਿਹੜਾ ਹੈ ਉਹਨੂੰ ਧਮਕੀਆਂ ਦਿੱਤੀਆਂ ਗਈਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸ਼੍ਰੀ ਹਰਿਮੰਦਰ ਸਾਹਿਬ ਕੇਵਲ ਸਿੱਖਾਂ ਦਾ ਹੀ ਨਹੀਂ, ਇਹ ਸਭ ਧਰਮਾਂ ਦਾ ਜਿਹੜਾ ਸਾਂਝਾ ਸਥਾਨ ਹੈ। ਸਭ ਧਰਮਾਂ ਦੇ ਜਿਹੜੇ ਲੋਕ ਨੇ ਇੱਥੇ ਨਤਮਸਤਕ ਹੋਣ ਜਾਂਦੇ ਨੇ। ਜਿਹੜੀ ਇਹ ਧਮਕੀ ਵਾਲੀ, ਕੋਈ ਬੰਬ ਨਾਲ ਉਡਾਉਣ ਵਾਲੀ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਬਹੁਤ ਹੀ ਮੰਦਭਾਗੀ ਹੈ। ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਇਹ ਬਹੁਤ ਘੱਟ ਹੈ। ਇਹ ਜਿਹੜੇ ਕੁਝ ਦੇਸ਼ ਵਿਰੋਧੀ ਤਾਕਤਾਂ ਨੇ, ਜਿਹੜੇ ਦੇਸ਼ ਵਿਰੋਧੀ ਅਨਸਰ ਨੇ, ਇਹ ਲੋਕ ਹਿੰਦੂ ਸਿੱਖ ਏਕਤਾ ਨੂੰ ਤਾਰ-ਤਾਰ ਕਰਨ ਲਈ, ਦ੍ਰਿੜ ਪੱਤਰ ਤੋੜਨ ਲਈ ਇਹ ਅਜਿਹੀਆਂ ਘਟਨਾਵਾਂ ਕਰਦੇ ਨੇ। ਇਹ ਲੋਕ ਸਾਡੇ ਮੰਦਰਾਂ ਨੂੰ, ਸਾਡੇ ਗੁਰਦੁਆਰਿਆਂ ਨੂੰ ਵਾਰ-ਵਾਰ ਟਾਰਗੇਟ ਕਰ ਰਹੇ ਨੇ ਤੇ ਜਿਹੜਾ ਕਿ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸ਼੍ਰੀ ਹਰਿਮੰਦਰ ਸਾਹਿਬ ਦਾ ਅਪਮਾਨ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਅਜਿਹੇ ਕੋਝੀਆਂ ਹਰਕਤਾਂ ਕਰਕੇ, ਇਹ ਜਿਹੜੀਆਂ ਸਾਜ਼ਿਸ਼ਾਂ ਰਚ ਕੇ ਪੰਜਾਬ ਦੀ ਹਿੰਦੂ ਸਿੱਖ ਭਾਈਚਾਰੇ ਏਕਤਾ ਨੂੰ ਤੋੜ ਕੇ ਜਿਹੜੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਨੇ, ਇਹਨਾਂ ਲੋਕਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਸਲਾਖਾਂ ਪਿੱਛੇ ਸੁੱਟਣ, ਤਾਂ ਜੋ ਇਹ ਜਿਹੜੇ ਦੇਸ਼ ਵਿਰੋਧੀ ਤਾਕਤਾਂ ਨੇ, ਇਹਨਾਂ ਦੇ ਜਿਹੜੇ ਇਹ ਮਨਸੂਬੇ ਨੇ ਬਿਲਕੁਲ ਵੀ ਕਾਮਯਾਬ ਨਾ ਹੋਣ ਦਿੱਤੇ ਹੋਣਗੇ, ਨਾ ਹੋਣ ਦਿੱਤੇ ਜਾਣਗੇ।